ਪਹਿਲਾਂ ਵੀ ਜਿਹੜੀ ਚਰਚਾ ਕੀਤੀ ਹੈ ਪੰਜ ਛੇ ਮੀਟਿੰਗਾਂ 'ਚ, ਉਹਦੇ ਵਿੱਚ ਜਿਹੜੀ ਮੁਕੰਮਲ ਏਕਤਾ ਦੀ ਗੱਲ ਹੁੰਦੀ ਹੈ, ਉਹਦੇ ਵਿੱਚ ਕਾਫੀ ਗੱਲਾਂ ਨੇ ਜਿਹੜੀਆਂ ਅਜੇ ਬਹੁਤ ਵਿਚਾਰਨ ਵਾਲੀਆਂ। ਇਸ ਕਰਕੇ ਅਸੀਂ ਇਸ ਸਿੱਟੇ 'ਤੇ ਪਹੁੰਚੇ ਹਾਂ ਵੀ ਮੁਕੰਮਲ ਏਕਤਾ ਵਾਲੀ ਗੱਲ ਅਜੇ ਸੰਭਵ ਨਹੀਂ ਹੈ। ਕਾਮਨ ਮਿਨੀਮਮ ਪ੍ਰੋਗਰਾਮ ਤੇ ਸਾਂਝੇ ਤਾਲਮੇਲ ਐਕਸ਼ਨਾਂ ਤੇ ਬਹੁਤ ਲੰਮੀ ਚਰਚਾ ਹੋਈ ਹੈ। ਕੁਝ ਗੱਲਾਂ ਤੇ, ਕੁਝ ਸ਼ਬਦਾਂ ਤੇ, ਲਾਈਨਾਂ ਤੇ ਕੁਝ ਸਾਡੇ ਲਿਖਤੀਆਂ ਦੇ ਵਿੱਚ ਫਰਕ ਪਾਉਣ ਵਾਲੇ ਨੇ, ਜਿਹੜੇ ਸਾਥੀਆਂ ਨੇ ਵਿਚਾਰ ਕੇ ਆਉਣੇ ਨੇ। ਅਸੀਂ ਵੀ ਵਿਚਾਰਾਂਗੇ, ਜਿਹੜੇ ਕੁਝ ਉਹਨਾਂ ਨੇ ਨੋਟ ਕਰਾਏ ਨੇ ਉਹ ਵੀ ਵਿਚਾਰ ਕੇ ਆਉਣਗੇ। ਇਹਦੇ ਵਾਸਤੇ ਸਮੇਂ ਦੀ ਲੋੜ ਹੈ, ਕਿਉਂਕਿ ਕੋਈ ਵੀ ਇੱਥੇ ਇੱਕ ਜਥੇਬੰਦੀ ਨਹੀਂ ਜਿਹੜੀ ਇਸ ਤਰ੍ਹਾਂ ਦੀ ਕੋਈ ਪਾਵਰ ਲੈ ਕੇ ਆਈ ਹੋਵੇ ਵੀ ਇੱਥੇ ਹੀ ਉਹ ਫੈਸਲਾ ਕਰਕੇ ਜਾਵੇ। ਇਹਨਾਂ ਪੋਜੀਸ਼ਨਾਂ ਨੂੰ ਨੋਟ ਕਰਕੇ ਆਪਣੇ ਫੋਰਮਾਂ ਦੇ ਵਿੱਚ, ਫਿਰ ਆਪੋ ਆਪਣੀ ਜਥੇਬੰਦੀ ਵਿੱਚ ਵਿਚਾਰਨਾ ਹੁੰਦਾ ਹੈ। ਕਾਫੀ ਲੰਮੇ ਪ੍ਰੋਸੈਸ ਦੀ ਲੋੜ ਪੈਂਦੀ ਹੈ। ਤੁਸੀਂ ਕਿਉਂਕਿ ਬਹੁਤ ਮੀਟਿੰਗਾਂ 'ਚੋਂ ਤੁਸੀਂ ਲਗਾਤਾਰ ਆ ਰਹੇ ਹੋ, ਤੁਸੀਂ ਕਹੋਗੇ ਵੀ ਕਿਸੇ ਸਿੱਟੇ 'ਤੇ ਨਹੀਂ ਪਹੁੰਚੇ। ਸੱਚਮੁੱਚ ਇਹ ਇਸ ਤਰ੍ਹਾਂ ਔਖਾ ਹੁੰਦਾ ਇਹ ਸਿੱਟੇ 'ਤੇ ਪਹੁੰਚਣ ਵਾਸਤੇ। ਕੱਲੀ ਕੱਲੀ ਗੱਲ ਸਾਥੀਆਂ ਨੇ ਪੁਆਇੰਟ, ਸ਼ਬਦ, ਫਿਕਰੇ, ਮੰਗਾਂ ਨੋਟ ਕਰਾਈਆਂ। ਅਸੀਂ ਉਹ ਸਾਰੀਆਂ ਮੰਗਾਂ ਜਿਹੜੀਆਂ ਸਾਡੇ ਵਿੱਚ ਅੜਿੱਕੇ ਬਣਦੀਆਂ ਨੇ ਵੀ ਸਾਡੀ ਏਕਤਾ ਦੇ ਵਿੱਚ, ਫਿਲਹਾਲ ਅਸੀਂ ਉਸ ਪਾਸੇ ਛੱਡੀਆਂ ਹੋਈਆਂ। ਉਸੇ ਪਾਸੇ ਛੱਡ ਕੇ ਦਾ ਮਤਲਬ ਸਿਰਫ ਇਹ ਹੈ ਵੀ ਸਾਡੀ ਕਾਮਨ ਮਿਨੀਮਮ ਏਕਤਾ ਸੰਭਵ ਹੈ, ਅਸੀਂ ਉਹਦੇ ਵਾਸਤੇ ਉਪਰਾਲੇ ਕਰਾਂਗੇ। ਕਾਮਨ ਮਿਨੀਮਮ ਏਕਤਾ ਬਣ ਜਾਂਦੀ ਹੈ ਜਦੋਂ, ਫਿਰ ਵੱਡੀ ਏਕਤਾ ਵਾਸਤੇ ਜਿਹੜੀਆਂ ਗੱਲਾਂ ਇੱਕ ਅੜਿੱਕਾ ਨੇ, ਉਹਨਾਂ 'ਤੇ ਵਿਚਾਰ ਚਰਚਾ ਹੋ ਕੇ ਅਸੀਂ ਵੱਡੀ ਏਕਤਾ ਵੱਲ ਨੂੰ ਵਧਾਂਗੇ, ਕਿਉਂਕਿ ਏਕਤਾ ਦਾ ਪ੍ਰੋਸੈਸ ਹੀ ਇਹ ਹੈ। ਉਹਨਾਂ ਸਾਰੀਆਂ ਮੰਗਾਂ ਦੇ ਵਿੱਚ ਜਿਨ੍ਹਾਂ 'ਤੇ ਸਾਥੀ ਸੰਘਰਸ਼ ਕਰ ਰਹੇ ਨੇ, ਉਹ ਮੰਗਾਂ 'ਤੇ ਸਾਡਾ ਕਦੇ ਵਖਰੇਵੇਂ ਵਾਲੀ ਗੱਲ ਤਾਂ ਆਈ ਨਹੀਂ। ਜੇ ਕਿਤੇ ਵਖਰੇਵੇਂ ਵਾਲੀ ਹੁੰਦੀ ਵੀ ਹੈ ਕੋਈ ਮੰਗ, ਉਹਨੂੰ ਕਿਵੇਂ ਪਾਈਏ, ਕਿਸ ਤਰ੍ਹਾਂ ਥਾਂ ਦੇਈਏ, ਉਹ ਥਾਂ ਵੀ ਦਿੱਤੇ ਜਾਣਗੇ। ਇਸ ਕਰਕੇ ਲੋੜ ਇਸ ਗੱਲ ਦੀ ਆ ਵੀ ਸਾਨੂੰ ਸਮਾਂ ਚਾਹੀਦਾ ਇਸ ਵਾਸਤੇ। ਉਹ ਸਮਾਂ ਤਿੰਨਾਂ ਫੋਰਮਾਂ ਵਾਸਤੇ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਪੰਜ ਪੰਜ ਛੇ ਛੇ ਬੰਦੇ ਫੋਰਮਾਂ 'ਚੋਂ ਆਏ ਹੋਏ ਹਾਂ। ਉਹ ਜਥੇਬੰਦੀਆਂ ਦੇ ਵਿੱਚ ਆਪਦੀਆਂ 'ਚ ਮੀਟਿੰਗ ਕਰਕੇ, ਟਾਈਮ ਲੈ ਕੇ ਸਾਰੀ ਗੱਲ ਦੀ ਚਰਚਾ ਕਰਾਂਗੇ। ਅਸੀਂ ਨੋਟ ਕਰਕੇ ਲੈ ਕੇ ਗਏ ਹਾਂ, ਇਹਨਾਂ ਨੇ ਵੀ ਨੋਟ ਕੀਤੇ ਨੇ।
ਸਾਡੇ ਅੱਜ ਦੇ ਇਸ ਡੈਲੀਗੇਸ਼ਨ 'ਚ ਜੋਗਿੰਦਰ ਸਿੰਘ ਉਗਰਾਹਾਂ ਜੀ ਐਸਕੇਐਮ ਵੱਲੋਂ, ਡਾਕਟਰ ਦਰਸ਼ਨਪਾਲ, ਰਮਿੰਦਰ ਸਿੰਘ ਪਟਿਆਲਾ, ਕ੍ਰਿਸ਼ਨਾ ਪ੍ਰਸਾਦ ਜੀ, ਹਰਿੰਦਰ ਸਿੰਘ ਲੱਖੋਵਾਲ ਜੀ, ਮੁਕੇਸ਼ ਚੰਦਰ ਜੀ, ਝੰਡਾ ਸਿੰਘ ਜੇਠੂਕੇ ਜੀ ਤੇ ਜੰਗਵੀਰ ਸਿੰਘ ਚੌਹਾਨ ਸ਼ਾਮਲ ਸੀ। ਲੱਖੋਵਾਲ ਭਾਜੀ ਆਖਰੀ ਗੱਲ ਕਹਿਣਗੇ, ਉਸ ਤੋਂ ਬਾਅਦ 'ਚੋਂ ਅਸੀਂ ਮੰਚ ਦੂਜੇ ਸਾਥੀਆਂ ਦੇ ਹਵਾਲੇ ਕਰਾਂਗੇ।
ਅਸੀਂ ਬੜੇ ਸਾਫ਼ ਮਨ ਦੇ ਨਾਲ ਅਸੀਂ ਤਿੰਨੇ ਹੀ ਫੋਰਮਾਂ ਇਕੱਠੀਆਂ ਹੋਈਆਂ।
ਲੰਮੀ ਡਿਸਕਸ਼ਨ ਹੋਈ ਆ। ਤਿੰਨੇ ਹੀ ਫੋਰਮਾਂ ਜਿਹੜੀਆਂ ਚਾਹੁੰਦੀਆਂ ਏਕਤਾ ਲਈ, ਤਿੰਨੇ ਸੁਹਿਰਦ ਨੇ, ਸਿਰ ਜੋੜ ਕੇ ਬੈਠੇ ਆ। ਥੋੜ੍ਹੇ ਦਿਨਾਂ 'ਚ ਸਾਨੂੰ ਲੱਗਦਾ ਵੀ ਅਗਲੀ ਮੀਟਿੰਗ ਦੇ ਵਿੱਚ ਜਿਹੜੇ ਨਿੱਕੇ ਮੋਟੀਆਂ ਸਾਡੇ ਆ ਕੱਢਣ ਵਾਲੀਆਂ ਗੱਲਾਂ ਨੇ, ਉਹ ਅਸੀਂ ਦੂਰ ਕਰਕੇ ਇਹਦੇ ਏਕਤਾ ਵੱਲ ਨੂੰ ਅਸੀਂ ਵੱਧ ਜਾਵਾਂਗੇ। ਦੂਸਰਾ, ਅਸੀਂ 5 ਤਰੀਕ ਦਾ ਜਿਹੜਾ ਪ੍ਰੋਗਰਾਮ ਦਿੱਤਾ ਹੋਇਆ ਸਾਡਾ ਜਿਉਂ ਦਾ ਤਿਉਂ ਕਾਇਮ ਆ। ਪੰਜਾਬ ਸਰਕਾਰ ਨੇ ਭਾਵੇਂ ਉਹ ਮਤਾ ਪਾ ਕੇ ਵਾਪਸ ਲੈ ਲਿਆ ਖੇਤੀਬਾੜੀ ਖਰੜਾ ਦਾ, ਪਰ ਦੂਜੀਆਂ ਮੰਗਾਂ ਜਿਹੜੀਆਂ ਪੰਜਾਬ ਸਰਕਾਰ ਦੇ ਨਾਲ ਉਹ ਸਾਡੀਆਂ ਜਿਉਂਦੀਆਂ ਤਿਉਂ ਕਾਇਮ ਨੇ। ਇਹ ਸਾਰੇ ਇੰਡੀਆ ਲੈਵਲ ਦਾ ਜਿਹੜਾ ਫੈਸਲਾ, ਉਹਦੇ ਲਈ ਅਸੀਂ ਪੂਰੀ ਤਿਆਰੀ ਲੱਗੇ ਹੋਏ ਹਾਂ ਤੇ ਪੂਰੀ ਤਿਆਰੀ ਦੇ ਨਾਲ ਅਸੀਂ ਚੰਡੀਗੜ੍ਹ ਆਵਾਂਗੇ।
ਲੱਖੋਵਾਲ ਸਾਹਿਬ, ਪ੍ਰਪੋਜ਼ਲ ਕਿਹੜਾ ਰੱਖਿਆ? ਨਵਾਂ ਕੋਈ ਪ੍ਰਪੋਜ਼ਲ ਜ਼ਿਕਰ ਹੋ ਰਿਹਾ ਸੀ ਅੰਦਰ, ਕਿਹੜਾ ਪ੍ਰਪੋਜ਼ਲ ਤੁਸੀਂ ਦੋਵਾਂ ਫੋਰਮਾਂ ਅੱਗੇ ਰੱਖਿਆ ਹੈ?
ਦੇਖੋ, ਇਹ ਹਲੇ ਇੰਟਰਨਲ ਡਿਸਕਸ਼ਨ ਦਾ ਸਵਾਲ ਹੈ। ਜਦੋਂ ਇਹ ਸਾਡਾ ਡਰਾਫਟ ਮੁਕੰਮਲ ਹੋ ਜਾਊਗਾ, ਤੁਹਾਡੇ ਸਾਹਮਣੇ ਬਿਲਕੁਲ ਆ ਜਾਊਗਾ। ਤਾਂ ਹੀ ਮੈਂ ਕਿਹਾ ਕਿ ਕੁਝ ਚੀਜ਼ਾਂ ਅਸੀਂ ਕੰਟੀਨਿਊਟੀ 'ਚ ਚੀਜ਼ਾਂ ਚਲਾ ਰਹੇ ਹਾਂ। ਪਹਿਲੀ ਮੀਟਿੰਗ 'ਚ ਮਿਲੇ ਸੀ, ਮੋਗਾ ਰੈਜ਼ੋਲੂਸ਼ਨ ਸੀ, ਉਸ ਦਾ ਸਾਥੀਆਂ ਨੇ ਆਨਸਰ ਕੀਤਾ, ਕਿਸਾਨ ਮਜ਼ਦੂਰ ਮੋਰਚਾ ਨੇ, ਅਸੀਂ ਉਹ ਵੀ ਡਿਸਕਸ ਕੀਤਾ। ਉਸ ਦੀ ਰੋਸ਼ਨੀ 'ਚ ਅੱਜ ਕੁਝ ਚੀਜ਼ ਰੱਖੀ ਹੈ, ਉਹਨਾਂ ਨੇ ਟਾਈਮ ਲਿੱਤਾ, ਤੁਹਾਡੇ ਸਾਹਮਣੇ ਸੀ ਡਿਸਕਸ਼ਨ ਕੀਤੀ। ਪਰ ਜਿਸ ਤਰ੍ਹਾਂ ਦੀ ਇਹ ਸਾਰੀਆਂ ਚੀਜ਼ਾਂ ਨੇ, ਇਹਨਾਂ ਨੂੰ ਟਾਈਮ ਚਾਹੀਦਾ। ਹਰ ਇੱਕ ਨੇ ਆਪਣੇ ਆਪਣੇ ਫੋਰਮ 'ਚ ਉਹਨਾਂ ਨੇ ਡਿਸਕਸ਼ਨ ਤੋਂ ਬਾਅਦ 'ਚ ਕੋਈ ਸਾਨੂੰ ਪੋਜੀਸ਼ਨ ਰੱਖੀ ਹੈ। ਅਸੀਂ 6 ਮੈਂਬਰ ਕਮੇਟੀ ਆਪਣੇ ਫੋਰਮ 'ਚ ਜਾ ਕੇ ਇਹ ਪੋਜੀਸ਼ਨ ਤੇ ਸਾਨੂੰ ਰਾਏ ਲੈਣੀ ਪੈਣੀ ਹੈ ਸਭ ਦੀ, ਕਿਉਂਕਿ ਇਹ ਡੈਮੋਕ੍ਰੈਟਿਕ ਪ੍ਰੋਸੈਸ ਹੈ। ਤੋ ਇਸ ਡੈਮੋਕ੍ਰੈਟਿਕ ਪ੍ਰੋਸੈਸ ਨੂੰ ਉਲੰਘ ਕੇ ਅਸੀਂ ਚੀਜ਼ਾਂ ਅੱਗੇ ਨਹੀਂ ਵਧਾ ਸਕਦੇ। ਉਹਨਾਂ ਨੇ ਆਪਣੇ ਫੋਰਮ 'ਚ ਚੀਜ਼ਾਂ ਵਿਚਾਰਨੀਆਂ। ਲਾਜ਼ਮੀ ਤੌਰ ਤੇ ਜਦੋਂ ਕੋਈ ਸਾਡਾ ਸਾਂਝਾ ਦਸਤਾਵੇਜ਼ ਬਣ ਜਾਊਗਾ, ਉਹ ਪਬਲਿਕ ਡੋਮੇਨ 'ਚ।
ਇੱਕ ਤੁਸੀਂ ਇੱਕ ਸਵਾਲ ਲੈ ਲਓ ਉਗਰਾਹਾਂ ਸਾਹਿਬ।
ਇੱਕ ਸਵਾਲ ਹੈ ਕਿ ਜਿਹੜੇ ਕਿ KMM ਤੇ SKM non political ਦੀ ਜਿਹੜੀਆਂ ਮੀਟਿੰਗਸ ਹੋ ਰਹੀਆਂ ਸੈਂਟਰਲ ਗਵਰਨਮੈਂਟ ਦੇ ਨਾਲ, ਇਨ ਬਿਟਵੀਨ ਅਗਰ ਦੋਨੋਂ ਪਲੇਟਫਾਰਮ ਕੋਈ ਡਿਸੀਜਨ ਲੈ ਲੈਂਦੇ ਨੇ, ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਤੋਂ ਬਾਅਦ, SKM ਉਹਨਾਂ ਦੇ ਨਾਲ ਕੀ ਡਿਸਕਸ ਕਰ ਰਿਹਾ ਉਹਨਾਂ ਮੰਗਾਂ ਨੂੰ ਲੈ ਕੇ?
ਦੇਖੋ, ਅਸੀਂ ਉਹ ਵਿਚਾਰ ਚਰਚਾ ਸਾਥੀਆਂ ਨਾਲ ਪਹਿਲਾਂ ਵੀ ਕੀਤੀ ਹੈ, ਹੁਣ ਵੀ ਕਰਦੇ ਹਾਂ। ਜੇ ਸਾਨੂੰ ਕੋਈ ਲੱਗੂਗੀ, ਅਸੀਂ ਹੁਣ ਉਹ ਸਲਾਹ ਮਸ਼ਵਰਾ ਕਰਕੇ ਹੀ ਇਹਨਾਂ ਨਾਲ ਕੋਈ ਗੱਲਬਾਤ ਕਰਿਆ ਕਰਾਂਗੇ। ਜੇ ਸਾਨੂੰ ਕੋਈ ਫਰਕ ਧਰਕ ਵਾਲੀ ਲੱਗੂ, ਅਸੀਂ ਉਹਨੂੰ ਨੋਟ ਕਰਿਆ ਕਰਾਂਗੇ।
ਦੂਸਰੇ ਪਾਸੇ ਤੁਹਾਡਾ ਏਕਤਾ ਮਤਾ ਜਿਹੜਾ ਸੀਗਾ,
ਫਿਲਹਾਲ ਤੁਹਾਨੂੰ ਕੋਈ ਫੀਡਬੈਕ ਦਿੱਤੀ ਹੈ ਦੋਨਾਂ ਮੋਰਚਿਆਂ ਨੇ ਕਿ ਕੀ ਗੱਲਬਾਤ ਤੁਹਾਡੀ ਹੋਈ, ਇਹਨਾਂ ਦੀ ਹੋਈ ਹੈ?
ਨਹੀਂ, ਇਸ ਇਸ਼ੂ ਤੇ ਸਾਡੀ ਕੋਈ ਗੱਲਬਾਤ ਨਹੀਂ।
ਅਸੀਂ ਹੋ ਸਕਦਾ ਇਸ ਤੋਂ ਬਾਅਦ ਲਈਏ, ਕਿਉਂਕਿ ਤੁਸੀਂ ਬਾਰ-ਬਾਰ ਸਾਨੂੰ ਕਹਿ ਰਹੇ ਹੋ ਔਰ ਅਸੀਂ ਇਸ ਗੱਲ 'ਚ ਵੀ ਸੀਗੇ। ਅਭਿਮਨਿਊ ਕੋਹਾੜ ਨਾਲ ਮਗਰੋਂ ਅਸੀਂ ਮਿਲਣਾ।
ਸਰ, ਇੱਕ ਵਾਰ ਇੱਕ ਸਵਾਲ ਦਾ ਜਵਾਬ ਦੇ ਦਿਓ ਉਗਰਾਹਾਂ ਸਾਹਿਬ। ਏਕਤਾ ਮਤੇ ਦੀ ਗੱਲ ਹੋ ਰਹੀ ਸੀ ਔਰ ਮੋਗਾ ਰੈਜ਼ੋਲੂਸ਼ਨ ਦਾ ਤੁਸੀਂ ਬਾਰ-ਬਾਰ ਜ਼ਿਕਰ ਕਰਦੇ ਹੋ। ਅਭਿਮਨਿਊ ਕੋਹਾੜ ਦੀ ਜਿਹੜੀ ਕਾਲ ਰਿਕਾਰਡਿੰਗ ਵਾਇਰਲ ਹੁੰਦੀ, ਉਸ ਤੋਂ ਬਾਅਦ ਏਕਤਾ ਮਤਾ ਔਰ ਉਹ ਮੋਗਾ ਰੈਜ਼ੋਲੂਸ਼ਨ ਕਿੱਥੇ ਗਿਆ? ਦੋਵਾਂ ਧਿਰਾਂ ਬਿਆਨ ਇੱਕ ਦੂਜੇ ਦੇ ਵਿਰੁੱਧ ਦੇ ਰਹੀਆਂ ਸੀਗੀਆਂ। ਅਭਿਮਨਿਊ ਕੋਹਾੜ ਦੀ ਉਹ ਕਹਿੰਦੇ ਵੀ ਮੇਰੀ ਉਹ ਵਾਇਰਲ ਕਰਤੀ ਔਰ ਵੀ ਉਹ ਕੱਟ ਕੱਟ ਕੇ ਸਿਆਸਤ ਦਾ ਕੰਮ ਕੀਤਾ। ਰਾਜੇਵਾਲ ਸਾਹਿਬ ਦਾ ਬਿਆਨ ਦੂਸਰੀ ਤਰਫ ਤੋਂ ਆਉਂਦਾ।
ਜੀ, ਅੱਜ ਦੀ ਮੀਟਿੰਗ ਦੇ ਵਿੱਚ ਅਸੀਂ ਕਾਫੀ ਕੁਝ ਨੋਟ ਕੀਤਾ ਹੈ।
ਉਦੋਂ ਕਿੱਥੇ ਗਿਆ ਸੀ ਰੈਜ਼ੋਲੂਸ਼ਨ?
ਇਧਰੋਂ ਵੀ ਆ ਰਹੇ ਨੇ, ਇਧਰੋਂ ਵੀ ਆ ਰਹੇ ਨੇ, ਦੋਨੇ ਪਾਸੋਂ ਸ਼ਾਰਟ ਬਿਆਨ ਆਉਂਦੇ ਨੇ। ਉਹ ਅਸੀਂ ਸਾਰੇ ਕਿਹਾ ਸਾਥੀਆਂ ਨੂੰ ਵੀ ਤੁਸੀਂ ਉਹ ਸਾਨੂੰ ਨੋਟ ਕਰਾਓ, ਜਿਹੜੇ ਇਧਰੋਂ ਆਉਂਦੇ ਨੇ, ਜਿਹੜੇ ਉਧਰੋਂ ਆਏ ਨੇ, ਅਸੀਂ ਵੀ ਨੋਟ ਕਰਾਏ ਨੇ ਅੱਜ ਉਹਨਾਂ ਨੂੰ। ਤੇ ਇਹ ਅੱਗੇ ਵਾਸਤੇ ਦੇਖੋ, ਪਹਿਲਾਂ ਤੁਹਾਨੂੰ ਇਹ ਸੀ ਵੀ ਮੋਗਾ ਰੈਲੀ ਤੋਂ ਪਹਿਲਾਂ ਖੁੱਲ੍ਹੇਆਮ ਇੱਕ ਦੂਜੇ ਤੇ ਬੋਲਦੇ ਸੀਗੇ, ਉਦੋਂ ਬਾਅਦ ਤਾਂ ਇਹ ਘੱਟੋ ਘੱਟ ਰਾਹ ਬੰਦ ਹੋਇਆ।
ਹੁਣ ਅਸੀਂ ਜਿਹੜਾ ਇਹ ਨਿੱਕਾ ਮੋਟਾ ਕੁਐਸਚਨ ਉੱਠਦੇ ਨੇ ਵੀ ਕੋਈ ਕਿਤੇ ਦਾ ਬਿਆਨ ਦਿੰਦਾ ਜਾਂ ਕਿਸੇ ਦੇ ਉੱਤੇ ਕੋਈ ਬੋਲਦਾ ਹੈ, ਅੱਗੇ ਵਾਸਤੇ ਅਸੀਂ ਨੋਟ ਕੀਤੇ ਨੇ, ਦੋਨੇ ਪਾਸੇ ਨੋਟ ਕਰਵਾਏ ਨੇ, ਇੱਧਰੋਂ ਵੀ ਕਰਵਾਏ ਨੇ, ਉੱਧਰੋਂ ਵੀ। ਅੱਗੇ ਵਾਸਤੇ ਕੋਈ ਵੀ ਨਾ ਬੋਲੇ ਇਸ ਤਰ੍ਹਾਂ, ਉਹ ਰਾਹ ਬੰਦ ਕਰਨ ਵਾਸਤੇ ਸਾਡੀ ਸਹਿਮਤੀ ਬਣੀ।
ਮਤਲਬ ਹੁਣ ਤੁਹਾਨੂੰ ਲੱਗਦਾ ਵੀ ਅੱਗੇ ਜਿਹੜੀ ਮੀਟਿੰਗ ਹੈ ਉਹ ਸ਼ੋਰ ਤੁਸੀਂ ਵੀ ਏਕਾ ਹੋ ਸਕਦਾ? ਕਿਉਂਕਿ ਹਰੇਕ ਮੀਟਿੰਗ 'ਚ ਇਹੀ ਕਿਹਾ ਜਾਂਦਾ, ਤੁਸੀਂ ਤੁਹਾਡੀ ਧਿਰ ਕਹਿੰਦੀ ਹੈ, ਤੁਹਾਡੀ ਧਿਰ ਕਹਿੰਦੀ ਵੀ ਅਸੀਂ ਸੁਹਿਰਦ ਆਂ, ਦੂਸਰੀ ਧਿਰ ਕਹਿੰਦੀ ਅਸੀਂ ਸੁਹਿਰਦ ਆਂ।
ਇਹ ਅਗਲੀ ਮੀਟਿੰਗ 'ਚ ਇੱਕ ਹੋ ਜੂਗਾ ਜੀ।
ਮਤਲਬ ਅਸਲ 'ਚ ਕੀ ਗੱਲ ਕਿੱਥੇ ਕੱਟਦੀ ਹੈ, ਗਰਾਰੀ ਕਿੱਥੇ ਕੱਟ ਜਾਂਦੀ ਤੁਹਾਡੀ?
ਦੇਖੋ, ਗਰਾਰੀ ਤਾਂ ਕਿਤੇ ਨਹੀਂ ਅੜਦੀ, ਹੁਣ ਤਾਂ ਗਰਾਰੀ ਦਾ ਸਵਾਲ ਹੈ, ਕਿਉਂਕਿ ਬਹੁਤ ਸੋਚ ਸਮਝ ਕੇ ਸਾਥੀ ਵੀ ਆਉਂਦੇ ਨੇ, ਸਾਥੀ ਵੀ ਆਉਂਦੇ ਆ। ਇਹ ਰਿਸਕ ਕੋਈ ਵੀ ਲੈਣ ਵਾਸਤੇ ਤਿਆਰ ਨਹੀਂ ਇਕੱਲਾ ਵੀ ਅਸੀਂ ਜਦੋਂ ਵੀ ਕਿਸੇ ਮੁੱਦੇ ਤੇ ਕਦੇ ਕਦੇ ਇੱਕ ਲਾਈਨ ਦੇ ਉੱਤੇ ਗੱਲਾਂ ਅੜ ਜਾਂਦੀਆਂ ਨੇ ਕਾਫੀ, ਇਸ ਕਰਕੇ ਸਾਡੇ ਵਾਸਤੇ ਵਿਚਾਰ ਕੇ ਜਾਣ ਦਾ। ਫਿਰ ਅਸੀਂ ਹੁਣ ਜਾਂਦੇ ਹਾਂ, ਆਪਦਿਆਂ ਨਾਲ ਰਾਏ ਕਰਕੇ ਆਵਾਂਗੇ, ਰਾਤ ਪਹਿਲਾਂ ਉਹਨਾਂ ਨਾਲ ਰਾਏ ਕਰਕੇ ਆਏ, ਹੁਣ ਜਾ ਕੇ ਫਿਰ ਰਾਏ ਕਰਾਂਗੇ, ਇਸ ਵਾਸਤੇ ਦਿੱਕਤਾਂ ਹੈਗੀਆਂ ਨੇ ਸਾਥੀ, ਤੁਸੀਂ ਸਾਨੂੰ ਖੁਰਚੋ ਨਾ।
ਨਹੀਂ ਨਹੀਂ ਨਹੀਂ, ਜੀ।
ਮੈਂ ਸਿਰਫ ਇੱਕੋ ਗੱਲ ਕਹਿਣੀ ਚਾਹੁੰਦਾ, ਜਿਹੜੀ ਵੀ ਡਿਸਕਸ਼ਨ ਹੋ ਰਹੀ ਆ ਅਸੂਲ ਤੇ ਮੁੱਦਾ ਆਧਾਰਿਤ ਹੋ ਰਹੀ ਹੈ ਔਰ ਉਸੇ ਢੰਗ ਨਾਲ ਹੀ ਉਹ ਸਿਰੇ ਚੜ੍ਹੇਗੀ।
ਮੈਸੇਜ ਦੇ ਦੇਵਾਂ? ਗੰਨੇ ਦੇ ਪੰਜਾਬ ਸਰਕਾਰ ਦੇ ਪੈਸਿਆਂ ਦੇ ਮੈਸੇਜ ਦੇਣੇ ਗੰਨੇ ਦੇ ਪੈਸਿਆਂ ਦਾ ਮੈਸੇਜ ਪੰਜਾਬ ਸਰਕਾਰ ਦੇ ਕੰਮ ਆ ਹੁਣ।
ਇਸ ਮਾਮਲੇ 'ਚ ਉਹ ਵੀ ਅਸੂਲ ਤੇ ਮੁੱਦਾ ਆਧਾਰਿਤ ਗੱਲ ਹੀ ਰੱਖ ਰਹੇ ਨੇ, ਅਸੀਂ ਵੀ ਰੱਖ ਰਹੇ ਹਾਂ। ਜਦੋਂ ਇਹਦੇ 'ਚ ਕੋਈ ਡਿਫਰੈਂਸਸ ਆਉਂਦੇ ਨੇ, ਉਹਨਾਂ ਨੂੰ ਰਿਜ਼ੋਲਵ ਕਰਨ ਲਈ ਡੈਮੋਕ੍ਰੈਟਿਕ ਪ੍ਰੋਸੈਸ ਤੱਕ ਆਪਣੇ ਆਪਣੇ ਫੋਰਮ 'ਚ ਜਾਵਾਂਗੇ ਔਰ ਉਸ ਨੂੰ ਗੱਲ ਕਰਕੇ ਅੱਗੇ ਲਿਆਵਾਂਗੇ। ਜੇ ਨਹੀਂ, ਜੇ ਦੇ ਮੈਂ ਕੁਐਸਚਨ 'ਚ ਇਹ ਦਿੰਦਾ ਕਿ ਅਸੀਂ ਲਗਾਤਾਰ ਯਤਨਸ਼ੀਲ ਹਾਂ, ਯਤਨਸ਼ੀਲ ਹਾਂ ਅਸੀਂ। ਉਸ ਯਤਨਸ਼ੀਲ ਦੇ ਵਿੱਚ ਪ੍ਰਿੰਸੀਪਲ ਪੋਜੀਸ਼ਨਾਂ ਦੇ ਉੱਪਰ ਆਪਣੀ ਆਪਣੀ ਗੱਲ ਕਹਿ ਰਹੇ ਹਾਂ।
ਤੇ ਦੂਸਰੇ ਪਾਸੇ 5 ਤਰੀਕ ਦਾ ਐਲਾਨ ਜਿਹੜਾ ਹੈਗਾ, ਤੁਸੀਂ ਇਹ ਗੱਲ ਦੋਵਾਂ ਧਿਰਾਂ ਨੇ ਕੀਤੀ ਆਪਸ ਜਾਂ ਸਮਰਥਨ ਕਰਨ ਸੱਦਾ ਦਿੱਤਾ ਦੂਸਰੀ
ਸੱਦਾ ਦਿੱਤਾ ਉਹ ਦੂਸਰੀਆਂ ਧਿਰਾਂ ਨੂੰ ਤੁਸੀਂ?
ਜੀ ਦੇਖੋ, ਉਹਨਾਂ ਨੇ ਕਿਹਾ ਵੀ ਅਸੀਂ ਚਾਹ ਪੀਣ ਆਵਾਂਗੇ, ਤਾਂ ਅਸੀਂ ਵੀ ਕੋਈ ਇਸ ਤਰ੍ਹਾਂ ਨਹੀਂ, ਸਾਡੇ ਹੀ ਸਾਥੀ ਨੇ, ਜੇ ਆ ਜਾਣਗੇ ਅਸੀਂ ਵੀ ਤਾਂ
ਧਿਰ ਨੂੰ 5 ਤਰੀਕ ਦਾ ਐਲਾਨ ਜਿਹੜਾ? ਹਾਂ,
ਨਹੀਂ, ਤੁਸੀਂ ਸੱਦਾ
ਮਤਲਬ ਸਿੱਧੇ ਤੌਰ
ਉੱਥੇ ਗਏ ਹੀ ਚਾਹ।
ਦਿੱਤਾ ਕਿ 5 ਤਰੀਕ ਦੇ
ਤੇ ਨਹੀਂ ਤੁਸੀਂ ਕਿਹਾ?
ਦੇਖੋ, ਸਿੱਧਾ ਇਸ ਮਾਮਲੇ 'ਚ ਉਹ ਉੱਥੇ ਫਾਰਮ ਇਸ
ਧਰਨੇ 'ਚ ਸ਼ਾਮਲ ਹੋ?
ਇੱਕ ਮਿੰਟ ਯਾਰ, ਜਵਾਬ ਤੇ ਆ ਲੈਣ ਦਿਓ ਯਾਰ।
ਥਾਂ, ਮੈਂ ਸਿਰਫ ਇੱਕ ਸਵਾਲ ਦਾ ਜਵਾਬ ਦੇ ਲਾਂ। ਉਹ ਸਾਥੀ ਆਲਰੇਡੀ ਬਾਰਡਰਾਂ ਤੇ ਬੈਠੇ ਹੋਏ ਨੇ। ਅਸੀਂ ਇਸ ਮਾਮਲੇ 'ਚ ਆਪਣੀ ਐਸਕੇਐਮ ਦੀ ਕਾਲ ਇੰਪਲੀਮੈਂਟ ਕਰਨ ਜਾ ਰਹੇ ਹਾਂ। ਸਾਡੇ ਵੱਲੋਂ ਅਪੀਲ ਆ ਉਹਨਾਂ ਨੂੰ ਕਿ ਉਹ ਜਿਸ ਫੋਰਮ 'ਚ ਵੀ ਇਸ ਦੇ ਮਾਮਲੇ 'ਚ ਸਮਰਥਨ 'ਚ ਕੁਝ ਕਰ ਸਕਦੇ ਨੇ, ਉਹ ਕਰਨ। ਇਸ ਮਾਮਲੇ 'ਚ ਕੋਈ ਦੋ ਰਾਵਾਂ ਨਹੀਂ। ਜੇ ਉਹ ਆਉਣਗੇ ਤਾਂ ਇਹ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਰਨੀ।
ਲੱਗਦਾ ਨਹੀਂ ਫਿਰ ਪੈਰਲਲ ਪ੍ਰੋਗਰਾਮ ਹੋ ਜਾਏਗਾ, ਕਿਉਂਕਿ ਉਧਰ
It's not a parallel program. SKM ਆਪਣੇ ਇਹਨਾਂ ਸੱਦਿਆਂ ਨੂੰ ਸਾਰੇ ਦੇਸ਼ 'ਚ ਲਾਗੂ ਕਰ ਰਿਹਾ। ਹਾਲੇ ਸਾਡੇ 'ਚ ਅੰਡਰ ਡਿਸਕਸ਼ਨ ਹੈ, ਅਸੀਂ ਨੇੜੇ ਲੱਗ ਰਹੇ ਹਾਂ ਇਸ ਨੂੰ। ਜਦੋਂ ਅਸੀਂ ਕਿਸੇ ਘੱਟੋ ਘੱਟ ਕਾਮਨ ਮਿਨੀਮਮ ਅੰਡਰਸਟੈਂਡਿੰਗ ਤੇ ਪਹੁੰਚ ਜਾਂਗੇ, ਜਦੋਂ ਸਾਰੀ ਚੀਜ਼ ਨੂੰ ਉਹ ਡਰਾਫਟ ਵੀ ਪਬਲਿਕ ਹੋ ਜਾਊਗਾ ਤੇ ਤੁਹਾਡੇ ਸਾਹਮਣੇ ਵੀ ਆ ਜਾਊਗਾ ਕਿ ਕਾਲ ਕੋਈ ਸਾਂਝੀ ਹੋ।
ਤੇ ਉਸ ਤੋਂ ਬਾਅਦ 5 ਘੰਟੇ ਜਿਹੜੀ ਮੀਟਿੰਗ ਚੱਲੀ, ਕੋਈ ਕਿਤੇ ਵੀ ਇਹੋ ਜਿਹਾ ਪੁਆਇੰਟ ਨਹੀਂ ਆਇਆ ਵੀ ਮਿਨੀਮਮ ਏਕਤਾ ਬਣਦੀ ਹੋਵੇ ਕਿਤੇ?
ਬਾਕੀ ਸਾਥੀ ਵੀ ਬੈਠੇ ਨੇ, ਉਹਨਾਂ ਤੋਂ ਕਰ ਲਓ।
ਹਾਂ,
ਉਹ ਤਾਂ ਉਹਨਾਂ ਨੂੰ ਪੁੱਛਣਾ ਹੀ ਆਪਾਂ, ਤੁਹਾਡਾ
ਉਹ ਤਾਂ ਦੱਸ ਦੇਣਗੇ ਬਾਕੀ।
ਦੇਖੋ, ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਮੋਰਚਾ ਲੱਗਣ ਜਾ ਰਿਹਾ, ਦੇਖ ਲਓ, ਤੁਹਾਨੂੰ ਪਤਾ ਆ ਭਈ ਮਿੱਲਾਂ ਚੱਲਦੀਆਂ ਨੂੰ ਤਕਰੀਬਨ 3 ਮਹੀਨੇ ਹੋ ਗਏ, 4 ਕੁ ਮਹੀਨੇ ਦਾ ਸੀਜ਼ਨ ਹੁੰਦਾ ਸ਼ੂਗਰ ਮਿੱਲਾਂ ਦਾ।
ਜਵਾਬ।
ਮਾਈਕ ਔਨ।
ਮਾਈਕ ਔਨ ਕਰੋ ਜੰਗ ਜੀ।
ਸ਼ੂਗਰ ਮਿੱਲਾਂ ਦਾ ਤਕਰੀਬਨ ਜਿਹੜੀ ਡਾਈਵਰਸੀਫਿਕੇਸ਼ਨ ਦੀ ਸਰਕਾਰ ਗੱਲ ਕਰਦੀ ਆ ਕਿ ਬਦਲਾਅ ਲੈ ਕੇ ਆਓ, ਝੋਨੇ ਦਾ ਪਾਣੀ ਥੱਲੇ ਜਾਂਦਾ, ਉਹ ਆਲਰੇਡੀ ਕਿਸਾਨ ਲੱਗੇ ਹੋਏ ਆ, ਗੰਨਾ ਕਾਸ਼ਤਕਾਰ ਲੱਗੇ ਹੋਏ ਆ।